ਪਟਿਆਲਾ ਜ਼ਿਲ੍ਹੇ ਦੇ ਵਿੱਚ ਪਹਿਲੇ ਹੀ ਤੇਂਦੂਏ ਦੀ ਦਹਿਸ਼ਤ ਸੀ। ਹੁਣ ਇੱਕ ਜਾਨਵਰ ਬੀਤੀ ਰਾਤ Samana ਹਲਕੇ ਦੇ ਡਕਾਲਾ ਏਰੀਆ ਦੇ ਵਿੱਚ ਉਸਨੇ ਆ ਕੇ ਜਿਹੜੇ ਡੋਗ ਸੀ, ਪਿੱਲੇ ਸੀ ਅਤੇ ਪਿਗ ਸੀ, ਉਹਨਾਂ ਨੂੰ ਖਤਮ ਕੀਤਾ ਹੈ। ਔਰ ਸਵੇਰੇ 5 ਵਜੇ ਪਿੰਡ ਦੇ ਲੋਕਾਂ ਨੇ ਉਹ ਨਿਸ਼ਾਨ ਜਿਹੜੇ ਹੈਗੇ ਤੇਂਦੂਏ ਦੇ, ਉਹਨਾਂ ਨੇ ਆਪਣੇ ਖੇਤਾਂ 'ਚ ਦਿਖਾਏ ਹੈ ਔਰ ਲੋਕਾਂ ਦੇ ਵਿੱਚ ਦਹਿਸ਼ਤ ਹੈ। ਜੀਵ ਜੰਤੂ ਵਿਭਾਗ ਦੇ ਅਧਿਕਾਰੀਆਂ ਨੂੰ ਚਾਹੀਦੇ ਹੈ ਕਿ ਪਹਿਲਾਂ ਜਿਸ ਤਰ੍ਹਾਂ ਇਹ ਪਹਿਲਾਂ ਪਟਿਆਲਾ ਜ਼ਿਲ੍ਹੇ ਕੇ ਸਰਹੰਦ ਰੋਡ 'ਤੇ ਦਿਖਾਈ ਦਿੱਤੇ ਸੀ ਇਸ ਜੰਗਲੀ ਜਾਨਵਰ, ਇਸ ਤਰ੍ਹਾਂ ਹੁਣ ਡਕਾਲਾ ਜਿਹੜਾ Samana ਹਲਕੇ ਦਾ ਪਿੰਡ ਹੈ, ਉਸ 'ਤੇ ਅੱਜ ਸਵੇਰੇ ਦਿਖਾਈ ਦਿਏ। ਲੋਕਾਂ ਦੇ ਵਿੱਚ ਦਹਿਸ਼ਤ ਹੈ। ਲੋਕ ਮੰਗ ਕਰ ਰਹੇ ਹੈ ਵੀ ਜਿਹੜੇ ਜੀਵ ਜੰਤੂ ਵਿਭਾਗ ਹੈ, ਜਿਹੜੀ ਜੰਗਲੀ ਜਾਨਵਰਾਂ ਨੂੰ ਕਾਬੂ ਕਰਦਾ ਹੈ, ਉਹਨਾਂ ਨੂੰ ਇਸ 'ਤੇ ਕਾਬੂ ਪਾਉਣਾ ਚਾਹੀਦਾ ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਲੇਕਿਨ ਹੁਣ ਇਸ ਜਿਹੜਾ ਜੰਗਲੀ ਜਾਨਵਰ ਸੀ, ਇਹਨੇ ਇਸ ਇਲਾਕੇ ਦੇ ਵਿੱਚ ਆਪਣੀ ਦਹਿਸ਼ਤ ਫੈਲਾਈ ਹੈ। ਲੋਕਾਂ ਵਿੱਚ ਖੌਫ ਹੈ। ਲੋਕ ਮੰਗ ਕਰ ਰਹੇ ਹੈ ਵੀ ਇਸ ਨਾਲ ਤੇ ਕਾਬੂ ਪਾਇਆ ਜਾਵੇ ਤਾਂ ਕਿ ਕਿਸੇ ਦਾ ਵੀ ਨੁਕਸਾਨ ਨਾ ਹੋਵੇ।
ਪੈੜਾਂ ਨੇ। ਬਾਕੀ ਤੜਕੀ 5 ਵਜੇ, 4-5 ਵਜੇ ਸਾਡੇ ਘਰੇ ਲਾ ਲਾ ਤਿੰਨ ਚਾਰ ਕੁਤਰੀਏ ਨਵੀਂ ਕੋਠੀ 'ਚ ਉੱਥੇ ਮਾਰੇ ਪਏ ਨੇ। ਹੁਣ ਸਰਕਾਰ ਕੋਈ ਗੌਰ ਕਰੇ, ਕੋਈ ਅਫਸਰ ਜਾਂ ਕੋਈ ਵੀ ਬੰਦਾ ਭੇਜੇ।
ਕੋਈ ਗੱਲਬਾਤ ਹੋਈ ਹੈ ਮਹਿਕਮੇ ਦੇ?
ਨਾ ਜੀ, ਸਾਡੇ ਕੋਲ ਨਾ ਕਿਸੇ ਦਾ ਨੰਬਰ, ਨਾ ਕਿਸੇ ਨਾਲ ਗੱਲਬਾਤ ਹੋਈ।
ਕਿੰਨਾ ਕੁ ਨੁਕਸਾਨ ਕਰ ਗਿਆ ਰਾਤ?
ਨੁਕਸਾਨ ਜਾਨਵਰੇ ਖਾ ਗਿਆ ਜੀ। ਨੁਕਸਾਨ ਇਹ ਅਣਬੁੱਲਾ ਧਨ ਮਾਰਤਿਆ, ਨੁਕਸਾਨ ਇਹ ਆ ਨਾ ਇਹ।
ਬੰਦਿਆਂ ਨੂੰ ਵੀ
ਬੰਦਿਆਂ ਨੂੰ ਖਤਰਾ ਜੀ, ਕੋਈ ਬੇਭੁਲੇਖੇ ਤੜਕੇ ਹੀ ਬੰਦਾ ਬਾਹਰ ਨਿਕਲ ਜੇ, ਉਹਨੂੰ ਕਿਹੜਾ ਛੱਡਦਾ।
ਬਾਹਰਲੇ ਡੇਰੇ ਵਾਲੇ ਕੱਖ ਕੰਡਾ ਪਾਈ।
ਅਨਾਉਂਸਮੈਂਟਾਂ ਹੋ ਰਹੀਆਂ ਪਿੰਡ?
ਹਾਂ, ਅਨਾਉਂਸਮੈਂਟ ਹੋ ਰਹੀ ਆ, ਬਾਬੇ ਨੇ ਕਰੀ ਆ ਅਨਾਉਂਸਮੈਂਟ ਜੀ।
ਦੋਏ ਗੁਰਦੁਆਰੇ।
ਦੋਏ ਗੁਰਦੁਆਰਿਆਂ 'ਚ।
ਨਾਮ ਆ ਬਾਈ?
ਮੇਰਾ ਨਾਮ ਵੀਰੇ ਗੱਗੀ ਆ, ਪਿੰਡ ਡਕਾਲਾ। ਵੀਰ ਜੀ, ਰਾਤ ਨਾ ਇੱਥੇ ਕਤੂਰੀਏ ਸਾਡੇ ਕਾਫੀ ਨੁਕਸਾਨ ਕਰ ਗਿਆ ਚੀਤਾ। ਪਤਾ ਨਹੀਂ ਚੀਤਾ ਸੀ ਬਈ ਤੇਂਦੂਆ, ਉਹ ਪਤਾ ਨਹੀਂ ਹੈਗਾ ਆਪਾਂ ਨੂੰ ਇਹਦੇ ਬਾਰੇ ਐਗਜ਼ੈਕਟ। ਤੇ ਬਾਕੀ ਇਹਦੀ ਗੌਰ ਕਰੀ ਜਾਏ ਜਲਦੀ ਤੋਂ ਜਲਦੀ। ਹੁਣ ਸਾਡੇ 4-5 5 ਫੁੱਟ ਤੱਕ ਕੰਧਾਂ ਤੇ ਵੀ ਨਿਸ਼ਾਨ ਪਾਏ ਹੋਏ ਅੰਦਰ ਕੋਠੀ 'ਚ, ਦੇਖ ਲਓ ਜਾ ਕੇ।
ਕਾਹਦੇ ਨਿਸ਼ਾਨ?
ਵੀ ਖੂਨ ਦੇ, ਬਲੱਡ ਦੇ ਕਤੂਰੀਏ ਮਾਰੇ ਹੋਏ ਆ। ਘੱਟੋ ਘੱਟ 10-12 ਕਤੂਰੀਏ ਸੀ ਇੱਥੇ ਉਹਨਾਂ ਦੇ, ਤਿੰਨ ਚਾਰ ਦਿਨ ਚਲੋ ਡੈੱਡ ਬੋਡੀਆਂ ਪਈਆਂ ਉਹਨਾਂ ਦੀਆਂ, ਮਰੇ ਪਏ ਆ। ਬਾਕੀਆਂ ਦਾ ਪਤਾ ਨਹੀਂ ਲੱਗ ਰਿਹਾ ਹੈਗਾ। ਤੇ ਬਾਕੀ ਹੁਣ ਇਹਦਾ ਸਰਕਾਰ ਨੂੰ ਬੇਨਤੀ ਆ ਵੀ ਇਹਦੀ ਗੌਰ ਕਰੀ ਜਾਏ ਤੇ ਇਹਨੂੰ ਕਾਬੂ ਕਰਿਆ ਜਾਵੇ, ਵੀ ਕਿਸੇ ਬੰਦੇ ਦਾ ਵੀ ਨੁਕਸਾਨ ਕਰਦਾ ਤਾਂ ਹਨੇਰੇ ਸਵੇਰੇ ਚਲੋ ਨਿਕਲਦਾ ਹੀ ਆ ਅਗਲਾ ਬਾਹਰ, ਡੇਰਿਆਂ 'ਚ ਬੈਠੇ ਆ ਅਸੀਂ। ਵੀ ਇਹਦਾ ਚਲ ਜਲਦੀ ਤੋਂ ਜਲਦੀ ਕੋਈ ਕਾਬੂ ਕਰੇ ਇਹਨੂੰ ਕਿਸੇ ਤਰ੍ਹਾਂ ਸਰਕਾਰ।
ਘਰਾਂ ਦੇ ਵਿੱਚ ਵੀ ਆਏ ਬਾਈ?
ਨਹੀਂ, ਘਰਾਂ 'ਚ ਤਾਂ ਨਹੀਂ ਆਇਆ ਹੈਗਾ ਇਹ, ਘਰੇ ਆ ਵੈਸੇ ਆਪਣਾ, ਘਰੇ ਆ ਵੈਸੇ ਬਾਗਲ ਨੇ ਸਾਡੇ ਬਾਹਰ। ਹਾਂ।
ਤੇ ਕੋਈ ਹੋਰ ਪਸ਼ੂ ਜਾਨਵਰ ਨੂੰ?
ਨਾ, ਹੋਰ ਪਸ਼ੂ ਦਾ ਕਿਸੇ ਨੂੰ ਹੋਇਆ, ਕਤੂਰਿਆਂ ਦਾ ਕਰਿਆ ਫਿਲਹਾਲ। ਬਾਕੀ ਹੁਣ ਅੱਗੇ ਵੀ ਹੋ ਸਕਦਾ ਜੇ ਨਾ ਗੌਰ ਹੋਵੇ।
ਕਿੰਨੇ ਕੁ ਜਿਹੜੇ ਲੱਗਦਾ ਗਾ?
10 ਕੁ ਕਤੂਰੇ ਦਾ ਹੋ ਗਿਆ ਜੀ।
ਵੀ 10 ਕੁ ਕਤੂਰੇ ਮਾਰਤੇ, ਦੋ ਉੱਥੇ ਮਾਰਤੇ ਆਪਣੇ ਘਰ ਤੇ, ਬਾਕੀ ਇੱਧਰ ਤਿੰਨ ਚਾਰ ਕਤੂਰੇ ਦੇ ਮਰੇ ਪਏ ਆ, ਬਾਕੀ ਵਾਲਾ ਲੱਭ ਨਹੀਂ ਰਹੇ।
ਨਿਸ਼ਾਨ ਵਗੈਰਾ ਪੈਰਾਂ?
ਨਿਸ਼ਾਨ ਦੇ ਹੈਗੇ ਨੇ ਇੱਥੇ ਪੈਰਾਂ ਦੇ, ਤੁਹਾਨੂੰ ਦਿਖਾ ਦਾਂਗੇ, ਕੋਈ ਗੱਲ ਨਹੀਂ ਬਾਅਦ ਚ।
ਕੀ ਲੱਗਦਾ ਕਿੰਨੇ ਕੁ ਤੇਂਦੂਏ ਲੱਗਦਾ ਗਾ?
ਦੋ ਤਾਂ ਲੱਗ ਰਹੇ ਨੇ ਇਹ।
ਕੋਈ ਫੋਰੈਸਟ ਵਾਲਾ ਅਧਿਕਾਰੀ ਆਇਆ?
ਨਹੀਂ, ਕੋਈ ਨਹੀਂ ਪਹੁੰਚਿਆ ਜੀ ਇੱਥੇ।
ਤੁਸੀਂ ਗੱਲਬਾਤ ਕਰੀ ਕਿਸੇ ਨਾਲ?
ਨਹੀਂ, ਗੱਲਬਾਤ ਆਪਣੀ ਕੋਲ ਨੰਬਰ ਨਹੀਂ ਹੈਗਾ ਕਿਸੇ ਦਾ।
ਹਾਂ।
ਤੇ ਆਪਾਂ ਨੇ ਬਾਕੀ ਅਨਾਉਂਸਮੈਂਟ ਕਰਾਤੀ ਸੀ ਪਿੰਡ 'ਚ, ਗੁਰਦੁਆਰੇ ਦੋਨਾਂ 'ਚ। ਬਾਕੀ ਦੇਖਦੇ ਹਾਂ ਕੋਈ ਆਂਦਾ ਤਾਂ ਫਿਰ।
ਲੋਕਾਂ 'ਚ ਕਿਵੇਂ ਦਾ ਮਾਹੌਲ ਆ ਹੁਣ?
ਅਸੀਂ ਸਾਰੇ ਡਰੇ ਹੋਏ ਆ, ਖੜੇ ਆ ਤੁਹਾਡੇ ਸਾਹਮਣੇ, ਕੈਮਰਾ ਘੁਮਾ ਕੇ ਦੇਖ ਲਓ, 15-20 ਜਣੇ ਅਸੀਂ ਸਾਰੇ। ਚਲੋ ਪਿੰਡ ਦੇ, ਚੱਲ ਹੈਗਾ ਹੀ ਆ ਡਰ ਆ।
ਕਿਵੇਂ ਦੇ ਬੰਦੋਬਸਤ ਕਰੇ ਹੋਏ ਨੇ ਤੁਹਾਨੇ ਆਪਦੇ ਲੈਵਲ ਦੇ ਉੱਪਰ?
ਸਾਡੇ ਕੋਲ ਤਾਂ ਬਸ ਡੰਡੇ ਡੁੰਡੇ ਨੇ ਆਪਣੇ ਕੋਲ, ਹੋਰ ਦਾ ਕੋਈ ਬੰਦੋਬਸਤ ਹੈਗਾ ਨਹੀਂ ਕੋਈ।
ਅਸਲਾ ਤਾਂ ਹੈ ਨਹੀਂ ਜੀ, ਡੰਡੇ ਹੀ ਆ ਬਸ।
ਤੇ ਹੁਣ ਅਪੀਲ ਕੀ ਕਰਦੇ ਹੋ ਪ੍ਰਸ਼ਾਸਨ?
ਅਪੀਲ ਇਹ ਹੈ ਵੀ ਸਰਕਾਰ ਨੂੰ ਵੀ ਆਪਣੇ ਅਫਸਰ ਭੇਜੇ ਕੋਈ, ਇਹਨਾਂ ਕੀ ਜਾਂਚ ਕਰੇ ਵੀ ਆ ਕੀ ਇਹਦੇ ਪੈੜਾਂ ਦੇ ਨਿਸ਼ਾਨ ਆ, ਵੀ ਚਲੋ ਫੜਿਆ ਜਾਵੇ ਇਹਨਾਂ ਨੂੰ। ਵੀ ਚਲ ਅਸੀਂ ਬੈਠੇ ਹਾਂ, ਜਾਨੀ ਮਾਲੀ ਕਿਸੇ ਹੋਰ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਸਾਡੇ ਇੱਥੇ।
ਕੀ ਨਾਮ ਹੈ ਬਾਈ?
ਨਾ ਨਾ ਡਰਨ ਨੂੰ ਹੀ ਆ ਜੋ ਵੀ।
ਮੇਰਾ ਨਾਮ ਵੀਰੇ ਪ੍ਰੀਤ ਡਕਾਲੇ ਤੋਂ ਆ।
ਹਾਂ, ਕੀ ਕਹਿਣਾ ਚਾਹੋਗੇ ਬਾਈ ਜਿਵੇਂ ਰਾਤ?
ਵੀਰੇ, ਅਸੀਂ ਤੇਂਦੂਏ ਬਾਰੇ ਕਹਿਣਾ ਚਾਹੁੰਦੇ ਆ ਵੀ ਘੱਟੋ ਘੱਟ ਮਹੀਨੇ ਤੋਂ ਰੌਲਾ ਪੈ ਰਿਹਾ ਸਾਰੇ ਪੰਜਾਬ 'ਚ। ਹੁਣ ਆਪਣੀ ਸਾਈਡ ਆਇਆ ਜੀ, ਰਾਤ ਪਤਾ ਲੱਗਿਆ ਕਤੂਰੇ ਮਾਰਤੇ ਜੀ। ਕੋਈ ਸਰਕਾਰ ਨੂੰ ਕੋਈ ਪਤਾ ਨਹੀਂ ਜੀ, ਆਪਣਾ ਕੱਲੀਆਂ ਐਡਵਰਟਾਈਜ਼ਮੈਂਟ ਦੇ ਜ਼ੋਰ ਦੇ ਰੱਖਿਆ ਉਹਨਾਂ ਨੇ ਵੀ ਅਸੀਂ ਐਂ ਕਰਤਾ, ਐਂ ਕਰਤਾ। ਉਰੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਜੀ। ਸਾਰਿਆ ਬੱਚਿਆਂ ਨੂੰ ਵੀ ਖਤਰਾ ਜੀ, ਪਸ਼ੂਆਂ ਨੂੰ, ਸਭ ਨੂੰ ਖਤਰਾ ਜੀ।
ਬੱਚਿਆਂ ਨੂੰ ਵੀ ਖਤਰਾ ਹੈਗਾ ਛੋਟੇ?
ਇਹ ਜੰਗਲੀ ਜਾਨਵਰ ਆ, ਇਹਨਾਂ ਦਾ ਕੀ ਪਤਾ ਜੀ ਕੀ ਕਰ ਦੇਣ, ਸਾਰਿਆਂ ਨੂੰ ਖਤਰਾ ਜੀ। ਇਹ ਹੁਣ ਦੇਖੋ ਜੀ, ਆਪਣੇ ਘਰੇ ਆਏ ਨੇ, ਘਰੇ ਆ ਗਏ ਜੀ ਰਾਤ, ਜੇ ਬਾਹਰ ਹੋਵੇ ਤਾਂ ਵੀ ਹੈ ਜੀ। ਇੱਧਰ ਸਾਰੀ ਕੰਧ ਲਹੂ ਨਾਲ ਲਿਬੜੀ ਹੋਈ ਹੈ ਜੀ।
ਸਾਰੀ ਕੰਧ ਲਵੇੜਤੀ।
ਤੁਹਾਨੂੰ ਕਦੋਂ ਪਤਾ ਲੱਗਿਆ ਬਾਈ?
ਸਾਨੂੰ ਅੱਜ ਸਵੇਰੇ ਹੀ ਪਤਾ ਲੱਗਿਆ ਜੀ, ਹਲੇ ਬਾਕੀ ਹੋਰ ਪਤਾ ਲੱਗੂਗਾ ਜੀ ਜਿਉਂ ਜਿਉਂ ਦਿਨ ਚੜੂਗਾ। ਹਲੇ ਤਾਂ ਉਰੇ ਉਹ ਆਇਆ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.